ਡੀਐਸਪੀ ਦੇਵਦੱਤ ਸ਼ਰਮਾ ਭਾਰੀ ਪੁਲਿਸ ਫੋਰਸ ਦੇ ਨਾਲ ਅੱਜ ਕੈਸ਼ ਆਪਰੇਸ਼ਨ ਤਹਿਤ ਸੁੰਦਰ ਨਗਰ, ਘੰਟਾਘਰ, ਬਲਬੀਰ ਕਲੋਨੀ ਵਿੱਚ ਕੈਸ਼ ਆਪਰੇਸ਼ਨ ਚਲਾਇਆ, ਜਿਸ ਵਿੱਚ ਡੀਐਸਪੀ ਦੇਵਦੱਤ ਸ਼ਰਮਾ ਨੇ ਸਖਤ ਲਹਿਜੇ ਵਿੱਚ ਚੇਤਾਵਨੀ ਦਿੱਤੀ ਕਿ ਅਗਰ ਨਸ਼ਾ ਤਸਕਰਾਂ ਨਸ਼ਾ ਵੇਚਣਾ ਬੰਦ ਨਾ ਕੀਤਾ ਤੇ ਉਹਨਾਂ ਦੇ ਘਰਾਂ ਨੂੰ ਢਾਹ ਦਿੱਤਾ ਜਾਵੇਗਾ। ਉਹਨਾਂ ਦੇ ਨਾਲ ਇਸ ਮੌਕੇ ਡੀਐਸਪੀ ਜਤਿੰਦਰਪਾਲ, ਸਿਟੀ ਐਸਐਚਓ ਊਸ਼ਾ ਰਾਣੀ, ਥਾਣਾ ਸਦਰ ਦੇ ਐਸਐਚਓ ਸੋਮਨਾਥ, ਐਸਐਚਓ ਕਿਰਨ ਕੁਮਾਰ ਵੀ ਮੌਜੂਦ ਸਨ। ਹੋਰ ਸੁਣੋ ਕੀ ਕਿਹਾ ਡੀਐਸਪੀ ਦੇਵਦੱਤ ਸ਼ਰਮਾ ਜੀ ਨੇ।
ਨੋਟਿਸ 'ਚ ਸਾਡੇ ਆ ਗਈ ਗੱਲ ਤੇ ਤੁਹਾਨੂੰ ਰਗੜ ਦਿਆਂਗੇ ਚੰਗੀ ਤਰ੍ਹਾਂ। ਤੁਹਾਨੂੰ ਦੱਸਤਾ ਪਹਿਲਾਂ ਵੀ ਸਮਝਾਤਾ ਜੀ ਅਸੀਂ। ਚਾਰ ਪਰਚੇ ਤੇਰੇ ਤੇ ਅੱਗੇ ਨੇ, ਤੁਸੀਂ ਹਟਦੀਆਂ ਨਹੀਂ। ਇੱਥੇ ਸਾਰਾ ਪਰਿਵਾਰ ਤੇਰਾ ਇਹ ਕੰਮ ਕਰਦਾ।
ਕਰਦੀ ਨਹੀਂ, ਮਹੱਲੇ ਵਾਲਿਆਂ ਨੂੰ ਪੁੱਛੋ ਸਰ, ਦੇਖੋ।
ਠੀਕ ਹੈ।
ਭਾਜੀ, ਦੱਸੋ ਮੈਂ ਕੁਛ ਏਦਾਂ ਦਾ ਕੰਮ ਕਰਦੀ ਆ?
ਸਾਰਾ ਦੁਨੀਆ ਨੂੰ ਪਤਾ ਸਾਰੀ ਨੂੰ।
ਉੱਧਰ ਪੁੱਛ ਲਓ ਨਹੀਂ ਤੁਸੀਂ ਸਰ, ਇਹ ਤਾਂ ਗਲਤ ਗੱਲ ਆ ਨਾ, ਤੁਸੀਂ ਮੇਰੇ ਤੇ ਕਿਉਂ ਬਣਾਉਂਦੇ ਪਏ ਹੋ?
ਤੇਰੇ ਤੇਰੇ ਤੇ ਤੇਰਾ ਤੇਰਾ ਤੇਰੇ ਘਰ ਵਾਲਾ ਤੇ ਪਰਚੇ ਨਹੀਂ ਕਿ ਦਰਜ?
ਉਹ ਕਰਦਾ, ਬਟ ਮੈਂ ਤਾਂ ਨਹੀਂ ਕਰਦੀ ਨਾ।
ਘਰ ਵਾਲੇ ਤੇ ਪਰਚੇ ਦਰਜ ਹੈ ਚਾਰ।
ਉਹਦੇ ਤੇ ਆ, ਹਾਂਜੀ।
ਪੂਰਾ ਮੁਹੱਲਾ ਮਹੱਲਾ ਦੁਖੀ ਤੁਹਾਡੇ ਤੋਂ।
ਮੇਰੇ ਤੋਂ ਥੋੜਾ ਨਾ, ਮੈਂ ਤਾਂ ਸਰ ਕੁਛ ਕਰਦੀ ਹੀ ਨਹੀਂ ਹੈਗੀ।
ਕਾਨੂੰਨ ਦੇ ਮੁਤਾਬਕ ਤੁਹਾਨੂੰ ਪਰਚੇ ਤੇ ਅਰੈਸਟ ਪਾ ਕੇ ਲੈ ਕੇ ਜਾਵਾਂਗੇ, ਵਾਰੰਟ ਲੈ ਕੇ ਤੁਹਾਡੇ। ਇਹ ਕੰਮ ਛੱਡ, ਚੰਗੇ ਰਹੋਗੇ, ਬਚਾ ਦੋਗੇ ਸਮਾਜ ਨੂੰ, ਨਹੀਂ ਤੇ ਅਸੀਂ ਹੋ ਗਏ ਸਿੱਧੇ ਤੁਹਾਡੇ ਵੱਲ ਨੂੰ।
ਠੀਕ ਹੈ ਸਰ।
ਠੀਕ ਹੈ ਕਿ ਨਹੀਂ? ਛੱਡ ਦਿਓ ਕੰਮ, ਚੰਗੇ ਰਹੋਗੇ, ਬਚ ਜਾਓਗੇ, ਨਹੀਂ ਤੇ ਇੱਕ ਸਾਲ ਤੁਹਾਨੂੰ ਬਾਹਰ ਨਹੀਂ ਆਉਣ ਦੇਣਾ, ਤੁਹਾਡਾ ਜਲੂਸ ਪੂਰਾ ਨਿਕਲਣਾ ਜੇ।
ਫਿਰ ਤੈਨੂੰ ਸਾਹ ਵੀ ਛੇਤੀ ਚੜ ਜਾਂਦਾ। ਠੀਕ ਹੈ ਸਰ।
ਇਸ ਕਰਕੇ ਨਸ਼ਾ ਵੇਚਣਾ ਛੱਡ ਦਿਓ, ਸਮਾਜ ਲਈ ਸਭ ਤੋਂ ਮਾੜਾ ਕੰਮ ਹੈ, ਇਹਨੂੰ ਖਤਮ ਕਰੋ।
ਠੀਕ ਹੈ।
ਇਹ ਹਰ ਸੰਭਵ ਅਸੀਂ ਖਤਮ ਕਰਨਾ ਹੈ। ਨਾ ਤੁਸੀਂ ਕਰੋਗੇ ਤੇ ਜਾਂ ਫਿਰ ਇਲਾਕਾ ਛੱਡ ਕੇ ਇੱਥੋਂ ਚਲੇ ਜਾਓ ਪੁੱਟ ਕੇ ਘਰ, ਨਹੀਂ ਤੇ ਘਰ ਘੁਰ ਢਾਹ ਦੇਣੇ ਸਾਰੇ।
ਠੀਕ ਹੈ ਸਰ।
ਚੱਲ ਯਾਰ ਬਾਹਰ ਨਿਕਲ। ਚਲੋ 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 ਜੀ, ਆਓ। ਹੁਣ ਬਾਹਰ ਗੋਮਸੀ ਦਾ ਏ ਜਿਹਨੂੰ ਕਿੰਨਾ ਚਿਰ
ਹਫਤਾ ਕਰੇ, ਹਫਤਾ ਪੰਦਰਾਂ ਦਿਨ।
ਤੁਸੀਂ ਵੀ ਅੱਗੇ ਪਰਚੇ ਦਰਜੇ ਆ ਸਾਰਾ। ਕਿੰਨੇ ਪਰਚੇ ਦਰਜੇ ਤੇਰੇ ਤੇ?
ਇਹ ਦੋ ਉਨੱਤੀ ਦੇ ਆ, ਦੋ ਇਹਦੇ ਆ ਚਾਰ ਹੀ ਹੈ।
ਚਾਰ ਹੀ ਹੈ?
ਹਾਂਜੀ।
ਹਟਦਾ ਨਹੀਂ ਤੂੰ ਫਿਰ ਵੀ?
ਮੈਂ ਹੁਣ ਤਾਂ ਸੁਧਰ ਹੀ ਗਿਆ ਹੁਣ ਤਾਂ।
ਜੇ ਤੂੰ ਨਾ ਹਟਿਆ ਤੇ ਤੇਰਾ ਮਕਾਨ ਮਕੂਨ ਤੇ ਵਿੱਚੇ ਹੀ ਤੂੰ, ਤੈਨੂੰ ਦੁਬਾਰਾ ਤੇਰੇ ਤੇ ਪਰਚਾ ਦੇਣਾ, ਇੱਕ ਸਾਲ ਤੈਨੂੰ ਬਾਹਰ ਨਹੀਂ ਆਉਣ ਦੇਣਾ। ਜਾਂ ਕੰਮ ਛੱਡ ਦਿਓ ਤੇ ਜਾਂ ਇੱਥੋਂ ਦਫਾ ਹੋ ਜਾਓ। ਠੀਕ ਹੈ? ਤੁਸੀਂ ਪੂਰੇ ਇਲਾਕੇ ਨੂੰ ਖਰਾਬ ਕੀਤਾ ਤੁਸੀਂ। ਇਹ ਵਾਰਨਿੰਗ ਆ ਤੈਨੂੰ, ਨਹੀਂ ਤੇ ਆਪਾਂ ਹੁਣ ਇਸ ਤੋਂ ਬਾਅਦ ਤੈਨੂੰ ਚੁੱਕ ਕੇ ਜੋ ਕਾਨੂੰਨ ਦੇ ਮੁਤਾਬਕ ਕਰ।
ਯਾਰ ਇਹ ਇਹ ਨਾ ਇੱਧਰ ਬਹਿ ਜਾਣਾ, ਉਹ ਤਾਂ ਕੋਠੀ ਜਿਹੜਾ ਮਾਰ ਕੇ।
ਕੈਸ ਆਪਰੇਸ਼ਨ ਅਸੀਂ ਨਸ਼ਿਆਂ ਵਿਰੁੱਧ ਜਿਹੜਾ ਅਭਿਆਨ ਆ ਸਾਡਾ ਜਾਰੀ ਹੈ ਤੇ ਅਸੀਂ ਹਰ ਸੰਭਵ ਸਾਡੀ ਜਿਹੜੀ ਆ ਯਤਨ ਕਰ ਰਹੇ ਹਾਂ ਅਸੀਂ ਕਿ ਇਹਨੂੰ ਖਤਮ ਕੀਤਾ ਜਾਵੇ ਇਸ ਬਿਮਾਰੀ ਨੂੰ। ਅਸੀਂ ਹਰ ਦਿਨ ਸਰਚ ਆਪਰੇਸ਼ਨ ਸਾਡਾ ਜਾਰੀ ਹੈ। ਅਸੀਂ ਹਰ ਮਤਲਬ ਕ੍ਰਿਮੀਨਲ ਦੇ ਜਿਹੜੇ ਸਾਨੂੰ ਪਤਾ ਲੱਗਦਾ, ਅਸੀਂ ਇਮੀਡੀਏਟ ਉਹਨਾਂ ਤੇ ਐਫ ਆਈ ਆਰ ਵੀ ਦਰਜ ਕਰਦੇ ਹਾਂ ਤੇ ਲਿਆ ਕੇ ਰਾਉਂਡ ਅਪ ਵੀ ਕਰਦੇ ਹਾਂ।
ਕਿੱਥੇ ਕਿੱਥੇ ਹੋ ਰਿਹਾ ਅੱਜ ਕੈਸਾ?
ਅੱਜ ਕਸ ਆਪਰੇਸ਼ਨ ਅਸੀਂ ਜਿਹੜਾ ਕੀਤਾ ਹੈਗਾ, ਉਹ ਕੀਰਤੀ ਨਗਰ, ਸੁੰਦਰ ਨਗਰ, ਬਲਬੀਰ ਕਲੋਨੀ ਤੇ ਘੰਟਾ ਘਰ ਕੀਤਾ ਹੈ।
ਸਰ, ਕੋਈ ਆਇਆ ਹੱਥ ਵਿੱਚ ਨਸ਼ਾ?
ਹਾਂਜੀ ਹਾਂਜੀ ਇਤਰਾਜ਼ਯੋਗ ਸਾਨੂੰ ਤਿੰਨ ਚਾਰ ਜਿਹੜੇ ਆ ਮਿਲੇ ਆ, ਅਸੀਂ ਉਹਦੇ ਮੁਤਾਬਕ ਜਿਹੜੀ ਐਫ ਆਈ ਆਰ ਦਰਜ ਕਰਦੇ
ਜਿੱਦਾਂ ਸਰ ਬਾਹਰ ਨਸ਼ਾ ਵੇਚਣ ਵਾਲਿਆਂ ਦੇ ਘਰਾਂ ਨੂੰ ਤੋੜਿਆ ਜਾ ਬੁਲਡੋਜ਼ਰ ਨਾਲ, ਇੱਥੇ ਵੀ ਕੁਛ ਏਦਾਂ ਕੀਤਾ ਜਾਏਗਾ?
ਬਿਲਕੁਲ ਕੀਤਾ ਜਾਏਗਾ, ਹਰ ਸੰਭਵ ਯਤਨ ਕੀਤਾ ਜਾਏਗਾ। ਇਹਨਾਂ ਦੇ ਘਰ ਵੀ ਤੋੜੇ ਜਾਣਗੇ, ਨਹੀਂ ਹਟਣਗੇ ਤੇ ਸਾਰੀ ਹਰ ਉਪਰਾਲਾ ਕਰਾਂਗੇ ਅਸੀਂ ਔਰ ਇਹਨਾਂ ਨੂੰ ਵਾਰਨ ਕਰਦੇ ਹਾਂ ਵੀ ਜਾਂ ਸਾਡਾ ਇਲਾਕਾ ਛੱਡ ਜਾਓ ਤੇ ਜਾਂ ਨਸ਼ਾ ਬੰਦ ਕਰ ਦਿਓ।
ਇਹ ਸਰ ਜੈਂਟਸ ਹੀ ਨਸ਼ਾ ਵੇਚਦੇ ਕਿ ਲੇਡੀਜ਼ ਵੀ ਵੇਚਣਗੇ?
ਲੇਡੀਜ਼ ਵੀ ਵੇਚਣੇ ਜੀ।
ਅੱਛਾ ਜੀ। ਅੱਜ ਕਿੰਨਾ ਕੁ ਫੜਿਆ ਗਿਆ ਨਸ਼ਾ ਵੀ ਉਹਦਾ?
ਅੱਜ ਅਸੀਂ ਸਰਚ ਅਭਿਆਨ ਚੱਲ ਰਿਹਾ ਸਾਡਾ, ਜਿੰਨੀ ਮੈਂ ਐਫ ਆਈ ਆਰ ਲੌਜ ਹੋਏਗੀ ਅਸੀਂ ਦੱਸਾਂਗੇ।
ਇਹ ਸਰ ਅੱਜ ਹੀ ਕੀਤਾ ਜਾਏਗਾ ਕਿ ਲਗਾਤਾਰ ਚੱਲਦੇ ਰਹੇਗਾ?
ਲਗਾਤਾਰ ਚੱਲੇਗਾ ਜੀ ਇਹ। ਲਗਾਤਾਰ ਸਾਰਾ ਦਿਨ ਚੱਲੇਗਾ ਔਰ ਚੌਵੀ ਆਵਰ ਅਸੀਂ ਇਸ ਕੰਮ 'ਚ ਬਿਜ਼ੀ ਹਾਂ।
ਅੱਜ ਸਾਰਾ ਦਿਨ ਹੀ ਆ ਸਰ?